ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਐਮਾ, ਵੱਡਾ ਐਮਾ ਦੋਸਤੋ ਪਿੰਡ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਨੇੜੇ ਝਬਾਲ ਦੇ ਪਿੰਡ ਆ ਦੋਸਤੋ ਐਮਾ। ਤੇ ਵੀਰ ਘੁੱਲੇ ਦੇ ਘਰ ਆਏ ਆ ਦੋਸਤੋ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ, ਜਦੋਂ ਨਵੇਂ ਪਸ਼ੂ ਆਉਂਦੇ ਆ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਦੋ ਮੱਝਾਂ ਵਿਖਾਵਾਂਗੇ ਦੋਸਤੋ, ਬਿਲਕੁਲ ਗੱਭਣ ਆ, ਤਿਆਰੀ ਤੇ ਆ, ਅੱਗੇ ਦਿਨ ਕਿੰਨਾ ਕੁ ਸਮਾਂ ਬਾਕੀ ਆ ਉਹ ਪੂਰੀ ਗੱਲਬਾਤ ਆਪਾਂ ਵੀਰ ਘੁੱਲੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਦੋ ਪਸ਼ੂ ਜਿਹੜੇ ਦੋਸਤੋ ਸੂਏ ਸਵਾਏ ਆ, ਇੱਕ ਮੱਝ ਜਿਹੜੀ ਦੋਸਤੋ ਸੂਈ ਸਵਾਈ ਮਿਲ ਜੂਗੀ ਤੁਹਾਨੂੰ ਤੇ ਇੱਕ ਵੈੜ ਸੂਈ ਸਵਾਈ ਹੈ। ਇਹ ਟੋਟਲ ਚਾਰ ਨਾਗੇ ਜਿਹੜੇ ਚਾਰਾਂ ਨਗਾਂ ਦੀ ਆਪਾਂ ਡਿਟੇਲ ਵੀਰ ਘੁੱਲੇ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਪੂਰੀ ਸਾਂਝੀ ਕਰ ਦਿਆਂਗੇ। ਤੇ ਬਾਕੀ ਰੇਟ ਭਾਅ ਪੜਤਾ ਤੇ ਜਿਹੜੇ ਪਸ਼ੂ ਸੂਏ ਸਵਾਈ ਉਹਨਾਂ ਦੇ ਥੱਲੇ ਕਿੰਨਾ ਦੁੱਧ ਮਿਲਕ ਹਾਜ਼ਰ ਆ, ਉਹ ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਜਿਹੜੀ ਦੋਸਤੋ ਇਸ ਵੀਡੀਓ ਦੇ ਵਿੱਚ ਮਿਲ ਜੂਗੀ ਤੁਹਾਨੂੰ। ਅਠਾਈ ਮਾਰਚ ਤਰੀਕ ਤੁਸੀਂ ਅੱਜ ਨੋਟ ਕਰ ਲਓ, ਅਠਾਈ ਮਾਰਚ ਆ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਸਟਾਰਟਿੰਗ ਜਿਹੜੀ ਸ਼ੁਰੂਆਤ ਆ ਆਪਾਂ ਤੁਹਾਨੂੰ ਗੱਭਣ ਮੱਝਾਂ ਤੋਂ ਪੂਰੀ ਜਾਣਕਾਰੀ ਲੈ ਕੇ ਦਵਾਂਗੇ। ਤੇਲ ਵੀਰ ਘੁੱਲੇ ਦੇ ਨਾਲ ਗੱਲ ਕਰਕੇ। ਸਭ ਤੋਂ ਪਹਿਲਾਂ ਘੁੱਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਮਹਾਰਾਜ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬੜੇ ਵਧੀਆ ਘੁੱਲੇ ਵੀਰ। ਅੱਛਾ ਘੁੱਲੇ, ਅੱਜ ਆਪਣੇ ਕੋਲ ਚਾਰ ਪਸ਼ੂ ਆ ਟੋਟਲ, ਦੋ ਮੱਝਾਂ ਗੱਭਣਾਂ ਤੇ ਦੋ ਪਸ਼ੂ ਸੂਏ ਆ।
ਹਾਂਜੀ ਹਾਂਜੀ ਵਧੀਆ ਵੀਰ ਜੀ। ਹਾਂਜੀ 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 ਹਾਂਜੀ
ਠੀਕ ਆ। ਤੇ ਮੱਝਾਂ ਵੈਸੇ ਘੁੱਲਿਆ ਪੂਰੀਆਂ ਵਜਨ ਲੋਡ ਵਾਲੀਆਂ ਯਾਰ,
ਹਾਂਜੀ ਹਾਂਜੀ ਚੰਗੀਆਂ ਵੀਰ ਜੀ। ਹਾਂਜੀ ਹਾਂਜੀ ਆਪਣੇ ਆਪ ਦੇ ਵਿੱਚ ਹੀ ਚੰਗੀਆਂ ਕਰਕੇ ਲਈਆਂ ਜੀ।
ਨਹੀਂ ਬਹੁਤ ਚੰਗੀਆਂ ਖੂਬਸੂਰਤ ਮੱਝਾਂ ਨੇ।
ਹਾਂਜੀ ਹਾਂਜੀ
ਅੱਛਾ ਜਿਹੜੀਆਂ ਘੁੱਲੇ ਦੋਵੇਂ ਮੱਝਾਂ ਸੂਣ ਵਾਲੀਆਂ, ਕਿੰਨੇ ਕਿੰਨੇ ਦਿਨ ਹਜੇ ਪੈਂਡਿੰਗ ਆ, ਕਿੰਨੇ ਕਿੰਨੇ ਦਿਨ ਪਏ ਆ?
ਵੀਰ ਜੀ, ਘਰਾਂ ਵਾਲੇ ਤੇ ਕਹਿੰਦੇ ਸੀ ਵੀ ਦਿਨ ਦਸ ਦਸ ਬਾਰਾਂ ਬਾਰਾਂ ਖੜਦੀਆਂ ਆ, ਬਾਕੀ ਦੋ ਚਾਰ ਦਿਨ ਡੰਗਰ ਘੱਟ ਵੱਧ ਵੀ ਖੜ ਸਕਦਾ, ਉਹਦੀ ਆਪਾਂ ਗਰੰਟੀ ਨਹੀਂ ਹੁੰਦੀ ਕੋਈ ਵੀ।
ਅੱਛਾ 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 ਉਹ ਕਈ ਨਾ ਦੋ ਦਿਨ ਵੱਧ ਵੀ ਦੋ ਦਿਨ ਘੱਟ ਵੀ
ਹਾਂਜੀ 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 ਤੁਹਾਨੂੰ ਪਤਾ ਜਦੋਂ ਡੰਗਰ ਗੱਡੀ ਤੇ ਚੜਦਾ ਅੜਕੋ ਮੜ ਗਈ, ਲਾਰੇ ਲੂਰੇ ਵੱਜ ਗਏ, ਗਲਤ ਮਲਤ ਹੋ ਜਾਂਦਾ ਕੰਮ।
ਸੂ ਵੀ ਪੈਂਦਾ ਪਹਿਲਾਂ।
ਹਾਂ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਉਹ ਤਾਂ ਚੰਗੀ ਗੱਲ ਆ ਕਿ ਇਹਨਾਂ ਪਸ਼ੂ ਹੋ ਸਕਦਾ ਦੂਰ ਨੇੜੇ ਦਾ ਸਫ਼ਰ ਤੈਅ ਕਰਦਾ ਤੇ ਸਫ਼ਰ ਦੇ ਵਿੱਚ ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦਾ, ਕੋਈ ਦੋ ਦਿਨ ਉੱਪਰ ਵੀ ਲੈ ਕੇ ਜਾ ਸਕਦਾ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਜਿਹੜੀ ਇਸ ਝੋਟੀ ਤੋਂ ਕਰਾਂਗੇ ਤੇ ਘੁੱਲੇ ਦੀ ਡਿਟੇਲ ਨਾਲ ਦੀ ਨਾਲ ਸਾਂਝੀ ਕਰਦੀ ਹੈ। ਸੂਆ ਕਿੰਨਵਾਂ ਸੂੰਦੀ?
ਹਾਂਜੀ ਹਾਂਜੀ ਸੂਆ ਦੂਜਾ ਵੀਰ ਜੀ, ਘਰ ਵਾਲਿਆਂ ਦੇ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਆਪਣੀ ਸਮਝਣਾ ਵੀਰ ਜੀ।
ਠੀਕ ਹੈ ਜੀ। ਤੇ ਦਿਨ ਤਕਰੀਬਨ ਲੈ ਜੂ ਅੱਠ ਸੱਤ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ ਅੱਠ ਸੱਤ ਦਿਨ ਲੈ ਜਾਊਗੀ। ਬਾਕੀ ਵਜਨ ਲੋਡ ਤੁਸੀਂ ਆ ਵੇਖ ਕੇ ਚੈੱਕ ਕਰੋ, ਆ ਫੇਸ ਕੁਆਲਿਟੀ ਇੱਕ ਵਾਰੀ ਦਿਖਾ ਦਿਓ।
ਬਾਕੀ ਕਾਲੀ ਛਾਂ ਆ, ਜ਼ਿਆਦਾ ਨਸਲ ਹੈ, ਕੁਆਲਿਟੀ ਬਹੁਤ ਚੰਗੀ ਮੱਝ ਦੀ।
ਆ ਲਓ ਜੀ, ਠੀਕ ਹੈ। ਸੋ ਆਹ ਫੇਸ ਕੁਆਲਿਟੀ ਆ, ਸ਼ਾਹੀ ਸੂਈ ਪੂਰੀ ਆ, ਠੀਕ ਹੈ ਜੀ। ਤੇ ਥੋੜਾ ਮੌਸਮ ਠੰਡਾ ਜਿਹਾ ਕਰਕੇ ਵੀਰਾਂ ਦਾ ਵੀ ਆਪਾਂ ਨਵਾਏ ਨਹੀਂ ਪਸ਼ੂ ਵੈਸੇ। ਤੇ ਬਾਕੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਚੰਗੀਆਂ ਮੱਝਾਂ ਝੋਟੀਆਂ ਜਾਂ ਚੰਗਾ ਪਸ਼ੂ ਦੋਸਤੋ ਦੇਸੀ ਪੈਂਦਾ, ਚਾਹੇ ਨਵਾਇਆ ਹੋਵੇ ਚਾਹੇ ਬਿਨਾਂ ਨਵਾਏ ਤੋਂ। ਬਾਕੀ ਵਜਨ ਲੋਡ ਪੂਰਾ, ਠੀਕ ਆ, ਵਜਨ ਲੋਡ ਪੂਰਾ, ਫੇਸ ਕੁਆਲਿਟੀ ਚੰਗੀ ਆ, ਪਿੱਛੇ ਪੁੱਛੇ ਦੀ ਬਹੁਤ ਜ਼ਿਆਦਾ ਭਾਰੀ ਆ ਮੱਝ, ਵਜਨ ਲੋਡ ਪੂਰਾ। ਤੇ ਬਾਕੀ ਘੁੱਲੇ ਵੀਰ ਤਿੱਪਣ ਤੇ ਕੋਈ ਭਾਰ ਪਿੱਛੇ ਦੀ ਦੂਜਾ ਤੀਜਾ?
ਵੀਰ ਜੀ ਕੋਈ ਗੱਲ ਨਹੀਂ ਹੈਗੀ, ਬਾਕੀ ਸਾਡੇ ਘਰ ਦੀ ਫੁੱਲ ਗਰੰਟੀ, ਕੋਈ ਵੀ ਵੀਰ ਆਵੇ ਟਿੱਪ ਕੇ ਖੜੇ, ਗੱਭਣਿਆ ਚੋ ਕੇ ਖੜਿਆ ਪੂਰੀ ਭਰਾਵੇ, ਭਾਵੇਂ ਗੱਭਣ ਵੀ ਹੈ ਨਾ, ਭਾਵੇਂ ਕਿਲੋ ਚੋਲੇ ਕੋਈ ਦੋ ਕਿਲੋ ਚੋਲੇ।
ਹਾਂ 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 ਬਿਲਕੁਲ ਵੀ ਆਪਣੀ ਤਸੱਲੀ ਕਰੇ।
ਹਾਂਜੀ ਹਾਂਜੀ ਮੈਂ ਨਾ ਪੂਰੀ ਤਸੱਲੀ, ਭਾਵੇਂ ਟੀਕਾ ਲਾ ਕੇ ਨਾ, ਕੋਈ ਟੀਕਾ ਲਾ ਕੇ ਬਾਲਟੀ ਰੱਖ ਕੇ ਗੱਭਣ ਮੱਝ ਵੀ ਆਪਾਂ ਤਪਾਵਾਂਗੇ।
ਲੈ ਵੀਰ ਘੁੱਲੇ ਇੱਕ ਗੇੜਾ ਹੋਰ ਦਵਾ ਦਈਏ, ਇੱਕ ਗੇੜਾ। ਠੀਕ ਹੈ ਜੀ। ਲਓ ਦੋਸਤੋ ਜਿੱਦਾਂ ਵੀ ਤਸੱਲੀ ਕਿਸੇ ਭਰਾ ਦੀ ਹੁੰਦੀ ਉਦਾਂ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਬਖਾਲਾ ਬਖੂਲਾ ਤੁਸੀਂ ਆ ਵੇਖ ਕੇ ਚੈੱਕ ਕਰੋ।
ਇਹ
ਠੀਕ ਆ। ਸੋ ਫੁੱਲ ਭਾਰੀ ਆ, ਕੋਈ ਮੇਰਾ ਵੀਰ ਇਹ ਨਾ ਆਖੇ ਵੀ ਕੋਈ ਨਾਰਮਲ ਜੀ ਆ ਜਾਂ ਛੋਟੀ ਆ ਜਾਂ ਹਨਾ ਬਾਹਲੀ ਲਸੇਰੇਪਣ ਦੇ ਵਿੱਚ। ਭਾਰੀ ਵਜਨ ਲੋਡ ਦਾ ਮਤਲਬ ਇਹੋ ਆ ਵੀ ਦੱਸਣਾ ਕਿਸੇ ਵੀਰ ਨੂੰ ਵੀ ਲੋਡ ਲੂਡ ਪੂਰਾ, ਵਜਨ ਪੂਰਾ ਮੱਝ ਦਾ, ਠੀਕ ਆ। ਤੇ ਦੂਜਾ ਸੂਆ ਇਸ ਮੱਝ ਨੇ ਸੂਣਾ। ਤੇ ਆ ਥਣ ਥੁਣ ਦੀ ਤੁਸੀਂ ਇੱਕ ਵਾਰੀ ਸ਼ੇਪ ਵੇਖ ਲਓ, ਠੀਕ ਆ ਜੀ। ਤੇ ਹਜੇ ਲੇਵਾ ਹਵਾਨਾ ਕਰਮਾਂ ਵਾਲੀ ਭਰੂਗੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ।
ਅਜੇ ਵੀਰ ਜੀ ਦਸ ਦਿਨ ਮੱਝ ਨੇ ਖਾਣੀ, ਬਾਕੀ ਲੰਮੇ ਥਣ ਦੀ ਮੱਝ ਆ, ਜ਼ਿਆਦਾ ਨਸਲ ਆ, ਕੁਆਲਿਟੀ ਆ, ਦੁੱਧ ਪੰਦਰਾਂ ਕਿਲੋਆਂ ਦੇ ਘਰ ਵਾਲੇ ਦਿੰਦੀ ਰਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਦਿਨ ਦਸ ਹਜੇ ਖੜਦੀ ਆ, ਦਸਾਂ ਦਿਨਾਂ ਦਾ ਮੱਝ ਆਇਆ ਪੰਨਾ ਪਾ ਦੂਗੀ ਜੀ।
ਆ ਨਹੀਂ ਚੰਗੀ ਆ, ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ।
ਬਾਕੀ ਵਜਨ ਲੋਡ ਬਹੁਤ ਜ਼ਿਆਦਾ ਮੱਝ ਦਾ। ਹਾਂਜੀ ਹਾਂਜੀ ਹਾਂਜੀ।
ਤੇ ਘੁੱਲੇ ਵੀਰੇ ਦਾ ਮੁੱਲ ਕੀ ਕਰਦਾ ਫਿਰ?
ਮੁੱਲ ਤੇ ਵੀਰ ਜੀ ਜੇ ਹਿਸਾਬ ਲਾਈਏ ਤੇ ਲੋਕੀ ਇੱਕ ਦਸ ਵੀ ਮੰਗੀ ਜਾਂਦੇ, ਇੱਕ ਵੀਹ ਮੰਗਦੇ ਇਹੋ ਜਿਹੀਆਂ ਮਈਆਂ ਦਾ।
ਆ ਬਿਲਕੁਲ ਬਿਲਕੁਲ ਜੀ।
ਆਪਾਂ ਲੱਖ ਚੋਂ ਮਾਨਤਾਨ ਕਰ ਦਾਂਗੇ।
ਲੱਖ ਚੋਂ ਕਿੰਨਾ ਕੁ ਹੋ ਜੂ?
ਹਾਂ ਨਾ ਜਿਹੜੀ ਆ ਨਾ ਜਿਹਦੇ ਛੋੜ ਹੀ ਕਰਨੀ ਆ, ਪਚਾਨਵੇਂ ਹਜ਼ਾਰ ਦੀ ਦੇਣੀ ਆਪਾਂ।
ਹਾਂਜੀ, ਕਸਰਾ ਕੁਸਰਾ ਕੱਢ ਕੇ।
ਸਾਰੀਆਂ ਬਾਈ ਜੀ ਸਾਰੀਆਂ ਇਹੋ ਜਿਹਾ ਮੁੱਲ ਤੁਹਾਨੂੰ ਪਤਾ ਵਜਨ ਲੋਡ ਵਾਲੀ ਮੈਂ ਕੋਈ ਵੀ ਨਹੀਂ ਦਿੰਦਾ। ਬਾਕੀ ਵੱਡੀ ਮੈਂ ਥਣ ਲੰਮੇ ਦੀ ਮੱਝ ਆ, ਪੰਦਰਾਂ ਸੋਲਾਂ ਕਿਲੋ ਘਰ ਵਾਲੇ ਦੇ ਦੁੱਧ ਦਿੰਦੀ ਆ।
ਬਿਲਕੁਲ ਬਿਲਕੁਲ
ਬਾਕੀ ਆਪਾਂ ਕਿਸੇ ਭਰਾ ਨੂੰ ਗਰੰਟੀ ਨਹੀਂ ਦੇਣੀ ਕਿਸੇ ਚੀਜ਼ ਦੀ ਵੀ, ਇੱਥੇ ਆਣ ਕੇ ਤਸੱਲੀ ਕਰ ਲੈ, ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ। ਹੂੰ
ਮੁੜ ਕੇ ਤੁਹਾਨੂੰ ਨਾ ਕੋਈ ਲਾਮਾ ਦੇਵੇ, ਤੁਸੀਂ ਆਉਣਾ ਸਾਡੇ ਤੋਂ ਵੀਹ ਮਿੰਟ।
ਬਸ ਬਸ ਬਸ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਇਹ ਗੱਲ ਵੀਰ ਦੀ ਸਾਫ਼ ਸੁਥਰੀ ਹੈ ਵੀ ਕੋਈ ਵੀਰ ਬਾਅਦ ਵਿੱਚ ਕਿੰਤੂ ਪਰੰਤੂ ਨਾ ਕਰਿਓ, ਪਹਿਲਾਂ ਆਪਣੀ ਤਸੱਲੀ ਕਰ ਲਿਓ, ਠੀਕ ਆ।
ਇੱਥੇ ਆ ਜੇ, ਜਿਹੜੀ ਵੀ ਗੱਲਬਾਤ ਆ, ਹਰ ਇੱਕ ਚੀਜ਼ ਵੇਖ ਆਣਗੇ, ਪੂਰੀ ਵਜਨ ਲੋਡ ਵਾਲੀ ਝੋਟੀ ਆ, ਗੋਲ ਕਾਲ ਬਹੁਤ ਜ਼ਿਆਦੀ ਆ।
ਹਾਂ, ਸੋ ਚੰਗੀ ਆ, ਜਿੰਨੀ ਆ ਝੋਟੀ ਓਨੀ ਚੰਗੀ ਆ, ਠੀਕ ਆ। ਜਿੰਨੀ ਸਲਾਹਤ ਕਰ ਲਈਏ ਓਨੀ ਥੋੜੀ ਆ। ਚੰਗੀ ਆ, ਫਾਬਰਾ ਪੂਰੀ ਆ, ਸ਼ਕੀਨੀ ਪੂਰੀ ਆ, ਵਜਨ ਵਜੂਦ ਪੂਰਾ। ਤੇ ਪਚਾਨਵੇਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂਜੀ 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 ਵੀਰ ਜੀ, ਹਾਂ ਨਾ ਹੀ ਆ ਜਿਹੜੀ।
ਡਿਮਾਂਡ ਚਾਹੇ ਲੱਖ ਆ ਚਾਹੇ ਕੁਝ ਵੀ ਆ, ਪਚਾਨਵੇਂ ਹਜ਼ਾਰ ਦੀ ਹਾਂ ਨਾ। ਲੈ ਵੀ ਘੁੱਲੇ, ਇਹ ਤਾਂ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਝੋਟੀ ਸੀ, ਸੈਕਿੰਡ ਨੰਬਰ ਤੇ ਜਿਹੜੀ ਆਪਾਂ ਆਹ ਦਿਖਾਉਣੀ ਵੀਰ,
ਹਾਂਜੀ ਹਾਂਜੀ, ਇਹ ਵੀ ਵੀਰ ਜੀ ਗੱਭਣ ਹੈ ਝੋਟੀ।
ਇਹ ਸੂਆ ਕਿੰਨਵਾਂ ਸੂੰਦੀ?
ਇਹ ਵੀ ਘਰ ਵਾਲੇ ਦੂਜਿਆਂ ਦੇ ਕੋਈ ਭਰਾ ਤੀਜਾ ਮੰਨ ਲੇ, ਕੋਈ ਭਾਵੇਂ ਦੂਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਆਪਣੀ ਸਮਝ ਕਰੇ, ਠੀਕ ਹੈ ਨਾ।
ਬਿਲਕੁਲ ਜੀ।
ਕੋਈ ਇਹ ਨਾ ਆਖੇ ਵੀ ਇਦਾਂ ਆ ਜਾਂ ਉਦਾਂ ਆ।
ਲਓ ਵੀ ਭਰਾਵੋ, ਇੱਕ ਫੇਸ ਕੁਆਲਿਟੀ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ।
ਬਹੁਤ ਚੰਗੀ ਮੈਂ ਆ ਵੀ, ਜ਼ਿਆਦਾ ਨਸਲ ਵਾਲੀ ਬਰੀਡਿੰਗ ਵਾਲੀ ਆ, ਵੇਖੋ ਕਾਲੀ ਸ਼ਾਹ ਮੈਂ ਆ, ਬਹੁਤ ਚੰਗੀ ਮੱਝ ਆ।
ਠੀਕ ਆ, ਸਿੰਗਾਂ ਸੁੰਗਾਂ ਦੀ ਵੀ ਪੂਰੀ ਚੰਗੀ ਆ, ਬਾਕੀ ਬਾਡੀ ਬੋਡੀ ਦੇ ਨਾਲ, ਬਾਡੀ ਸਟਰਕਚਰ ਦੇ ਨਾਲ ਪੂਰਾ ਸਿੰਗ ਜਿਹੜਾ ਮੈਚ ਕਰਦਾ ਪਿਆ। ਸੋਹਣੇ ਸਿੰਗ ਆ, ਸੋਹਣੀ ਫੇਸ ਕੁਆਲਿਟੀ ਆ, ਮੱਥਾ ਮੁੱਥਾ ਬਿਲਕੁਲ ਵਧੀਆ ਤੇ ਵੱਡੇ ਕੱਦ ਦੇ ਵਿੱਚ ਆ। ਇਹ ਵੀ ਝੋਟੀ ਦੀ ਜਾਂ ਇਸ ਮੱਝ ਦੀ ਗੱਲ ਕਰ ਲਈਏ, ਵੱਡੇ ਕੱਦ ਦੇ ਵਿੱਚ ਆ। ਤੇ ਘੁੱਲੇ ਦੇ ਦਿਨ ਕਿੰਨੇ ਕੁ ਵੈਸੇ ਮੰਨਦੇ ਆ?
ਇਹਦੇ ਵੀਰ ਜੀ ਦਸ ਕੁ ਦਿਨ ਹੀ ਲੈ ਜੂਗੀ, ਅੱਠ ਲੈ ਜੂਗੀ ਵੱਧ ਤੋਂ ਵੱਧ, ਕਿਉਂਕਿ ਤੁਹਾਨੂੰ ਦੱਸਿਆ ਦਿਨਾਂ ਦੀ ਨਹੀਂ ਆਪਾਂ ਕਹਿ ਸਕਦੇ, ਕੋਈ ਵੱਧ ਲੈ ਜੇ ਕੋਈ ਘੱਟ ਲੈ ਜੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਜੀ, ਲਓ ਦੋਸਤੋ, ਅੱਠ ਦਸ ਦਿਨ ਇਹ ਵੀ ਕੱਢਦੀ ਆ। ਵੈਸੇ ਦੋਵੇਂ ਮੱਝਾਂ ਦੀ, ਦੋਵਾਂ ਝੋਟੀਆਂ ਦੀ ਗੱਲ ਕਰ ਲਈਏ ਤੇ ਬਿਲਕੁਲ ਬਰਾਬਰ ਦੇ ਦਿਨ ਪਏ ਆ, ਤੇ ਵਜਨ ਵਜੂਦ ਵੀ ਪੂਰਾ ਇੱਕੋ ਜਿਹੀਆਂ ਨੇ। ਕੱਦ ਕਾਠ ਦੀ ਗੱਲ ਕਰ ਲਈਏ ਕੋਈ ਜ਼ਿਆਦਾ ਫਰਕ ਨਹੀਂ ਲੱਗਦਾ ਗਾ, ਐਂ ਲੱਗਦਾ ਵੀ ਜਿਵੇਂ ਇੱਕੋ ਥਾਂ ਤੋਂ ਇੱਕੋ ਘਰੋਂ ਆਈਆਂ ਹੁੰਦੀਆਂ ਮੱਝਾਂ ਤੇ ਇੱਕੋ ਖੁਰਲੀ ਦੇ ਵਿੱਚ ਪਲਿਆ ਪਲੋਸਿਆ ਮਾਲ ਹੁੰਦਾ, ਠੀਕ ਆ ਜੀ। ਵੱਡੇ ਕੱਦ ਦੇ ਵਿੱਚ ਆ, ਫੇਸ ਕੁਆਲਿਟੀ ਚੰਗੀ ਆ। ਸੋ ਤਿੱਪਣ ਤੇ ਬਾਕੀ ਦੂਜੀ ਤੀਜੀ ਉਹ ਸਾਰੀ ਵੀਰਾਂ ਦਾ ਵੀ ਆਪਣੀ ਤਸੱਲੀ ਆ, ਕੋਈ ਪੈਸੇ ਖਰਚ ਕਰਨੇ ਆਪਣੀ ਤਸੱਲੀ ਕਰਕੇ ਲੈ ਕੇ ਜਾ।
ਕੋਈ ਵੀਰ ਜੀ ਭਾਵੇਂ ਟੀਕੇ ਦੇ ਤੇ ਪਲੇ, ਭਾਵੇਂ ਕੋਈ ਇਸ ਤਰ੍ਹਾਂ ਭਰਾ ਲੇ, ਬਾਲਟੀ ਲੈ ਕੇ ਭਾਵੇਂ ਚੋਲੇ ਗੱਭਣ ਮੱਝ, ਆਪਣਾ ਕੋਈ ਇਤਰਾਜ਼ ਨਹੀਂ ਹੈਗਾ ਇਹਦਾ।
ਹਾਂ
ਇਹ ਨਹੀਂ ਵੀ ਆਖੇ ਕੋਈ ਇਦਾਂ ਆ, ਆਪਣੀ ਤਸੱਲੀ ਕਰ ਲੈ, ਕੋਈ ਜਿੱਦਾਂ ਵੀ ਕਰਨੀ।
ਲੈ ਕੋਲੇ ਤੋਰ ਦੇ ਇੱਕ ਵਾਰੀ ਤੇਰਾ ਲੰਮਾ ਬਈ, ਠੀਕ ਆ।
ਬਾਕੀ ਵੱਡੀ ਮੱਝ ਆ ਦੋਸਤੋ, ਚੌੜੇ ਪੁੱਠੇ ਦੀ ਆ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਥੋਣਾ ਸੋਹਣਾ ਥਾਣਾ, ਲੇਵਾ ਸੋਹਣਾ ਹੈਗਾ, ਲੰਬਾਈ ਥਣਾ ਦੀ ਸੋਹਣੀ ਆ। ਬਾਕੀ ਵਿਰਲ ਵੁਰਲ ਬਿਲਕੁਲ ਤੁਹਾਡੇ ਸਾਹਮਣੇ ਆ, ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਨਜ਼ਦੀਕੀ ਤੋਂ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ, ਠੀਕ ਆ। ਸੋ ਥੋੜਾ ਜਿਹਾ ਵਧੇਰੇ ਤੋਰ ਕੇ ਤਾਂ ਦਿਖਾਇਆ ਜਾ ਰਿਹਾ ਵੀ ਥੋੜਾ ਕੰਜਸਟਡ ਜਿਹਾ ਏਰੀਆ ਹੈਗਾ, ਥੋੜਾ ਜਿਹਾ ਥਾਂ ਉਹਨਾਂ ਕਾ।
ਬਾਕੀ ਵੀਰ ਜੀ ਬਹੁਤ ਚੰਗੀ ਮੱਝ ਬਣਨੀ ਥੱਲਿਓਂ ਅਜੇ, ਮੱਝ ਨੂੰ ਸੂਣ ਦਾ ਕੋਈ ਪਤਾ ਨਹੀਂ ਆ।
ਹਾਂਜੀ,
ਇਹਦੀ ਘਰ ਵਾਲੇ ਸਤਾਰਾਂ ਕਿਲੋ ਦੀ ਗਰੰਟੀ ਦਿੰਦੇ ਸੀ ਆਪਾਂ ਨੂੰ।
ਆਹ
ਬਾਕੀ ਆਪਾਂ ਕਿਸੇ ਭਰਾ ਨੂੰ ਗਰੰਟੀ ਨਹੀਂ ਦੇਦੀ, ਭਾਵੇਂ ਕੋਈ ਆਪਣੀ ਸੇਵਾ ਨਾਲ ਅਠਾਰਾਂ ਚੋਲੇ, ਕੋਈ ਵੀਹ ਕਿਲੋ ਚੋਲੇ।
ਆਪਦੀ ਸਮਝ ਵੇਖੇ ਹੈ।
ਹਾਂਜੀ ਹਾਂਜੀ, ਬਾਕੀ ਨਸਲ ਕੁਆਲਿਟੀ ਆ ਜ਼ਿਆਦਾ ਬਹੁਤ।
ਬਾਕੀ ਹੈ ਵੀ ਪੂਰੀ ਸੀਲ ਸਲਾਗਾ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਜੇ, ਥਣ ਵੇਖੋ ਕਿਹੜਾ ਲੱਗਾ ਮੱਝ ਨੂੰ।
ਹਾਂ, ਆ ਲੈ ਵੀ, ਠੀਕ ਆ। ਸੋ ਹੈ ਠੰਡੀ ਧੀਰੀ ਆ। ਬਾਕੀ ਇੱਕ ਵਾਰੀ ਕਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਾਣਾ ਦਿਖਾ ਰਹੇ ਹਾਂ ਬਿਲਕੁਲ ਨੇੜੇ ਤੋਂ, ਠੀਕ ਆ ਜੀ। ਇੱਕੋ ਜਿਹਾ ਸਾਈਜ਼ ਆ ਥਣਾ ਦਾ, ਵਿਰਲ ਵੀ ਇੱਕੋ ਜਿਹੀ ਆ, ਠੀਕ ਆ ਜੀ। ਤੇ ਬਹੁਤ ਫਾਬਰਾ ਵਾ, ਪੂਰੀ ਵੇਣ ਬੂਣ ਬਿਲਕੁਲ ਹਵਾਨੇ ਲੇਵੇ ਤੋਂ ਉੱਭਰੀਆਂ ਹੋਈਆਂ ਨਜ਼ਰ ਆਉਣਗੀਆਂ ਤੁਹਾਨੂੰ, ਠੀਕ ਆ। ਵੀ ਘੁੱਲੇ ਨੇ ਯਾਰ ਕੀ ਗੱਲ ਕਾਦੀ ਵੀ ਅਸਲਾ ਹੀ ਕੱਢ ਕੇ ਲਿਆਂਦਾ। ਘੁੱਲੇ ਤੋੜ ਦੇ ਇੱਕ ਵਾਰੀ ਗੇੜਾ ਕਢਾ ਦੇ ਇੱਕ ਵਾਰੀ ਹੋਰ ਵੀਰ। ਆ ਲੈ, ਬਣੀ ਥਣੀ ਹੁਣ ਵੀ ਪੂਰਾ ਸੋਹਣਾ ਪਈ ਹੈ ਦੋਸਤੋ, ਬਿਲਕੁਲ ਤੀਰ ਕਮਾਨ ਵਰਗਾ ਲੇਵਾ ਵੀ, ਅਗਾਂਹ ਤੋਂ ਪਿਛਾਂਹ ਵੀ ਉਹਨਾਂ, ਅੱਗੇ ਵੀ ਉਹਨਾਂ, ਠੀਕ ਆ। ਅਜੇ ਪੰਜਾਂ ਸੱਤਾਂ ਦਿਨਾਂ ਦੀ ਵੀਰ ਗੱਲ ਕਰਦਾ ਵੀ ਹੋਰ ਬਣੂਗੀ, ਤੇ ਸਮਾਂ ਜੇਕਰ ਇਹਨਾਂ ਲੈ ਗਈ, ਠੀਕ ਹੈ ਜੀ, ਪਸ਼ੂ ਜੀ ਧਰ ਕੇ ਸੋਇਆ ਤੇ ਪੰਜ ਸੱਤ ਦਿਨ ਵੀ ਕੱਢ ਕੇ ਤੇ ਲੇਵੇ ਦੀਆਂ ਹਵਾਨੇ ਲੇਵੇ ਵਾਲੇ ਪਾਸੇ ਵੀ ਆਪਾਂ ਗੱਲ ਕਰਦੇ ਵੀ ਪੰਡਾਂ ਪਾਊਗੀ।
ਵੀਰ ਜੀ ਬੜਾ ਜੀ ਲਾਇਆ ਮੱਝ ਨੇ, ਕੋਈ ਪਤਾ ਨਹੀਂ ਦਸ ਦਿਨ ਦੇ ਆਰਾਮ ਦੇ ਨਾਲ ਹੀ ਨਹੀਂ ਸੂੰਦੀ ਅਜੇ, ਸ਼ਾਇਦ ਆਉਂਦਾ ਤਿੱਪਣ ਅਜੇ।
ਆਹ ਅੱਛਾ ਜੀ, ਨਹੀਂ
ਹਾਂਜੀ ਹਾਂਜੀ, ਬਾਕੀ ਯਾਦ ਨਸਲ ਆ ਮੱਝਾਂ ਉਧਰ ਦੀਆਂ ਆਮ ਤੇ ਹੈਗੀਆਂ ਨਹੀਂ ਜੇ ਵੀਰ ਜੀ। ਹਾਂਜੀ ਹਾਂਜੀ, ਬਾਕੀ ਵੱਡੇ ਯਾਦ ਜੁੱਤ ਬੜੀ ਮਈਆਂ ਦੇ, ਅਜੇ ਨਾ ਮਈਆਂ ਨੇ ਜੀ ਜੂ ਨਹੀਂ ਲਾਣ ਕੇ ਪੱਠਾ ਡੱਕਾ ਘੱਟ ਖਾਦਾ ਜੇ।
ਹਾਂ ਨਹੀਂ ਚੰਗੀ ਆ, ਆ ਚੰਗੀ ਆ ਚੰਗੀ। ਅੱਛਾ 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 ਅੱਛਾ।
ਹਾਂਜੀ ਹਾਂਜੀ,
ਲੈ ਕੀ ਮੁੱਲ ਕਰਦਾ ਫਿਰ ਇਹਦਾ ਵੀਰ?
ਵੀ ਕਰਦੇ ਭੈਣ ਭਰਾ, ਚਲੋ ਚੀਜ਼ ਦਾ ਮੁੱਲ ਕੀਤਾ ਜਾਂਦਾ ਏ।
ਆ ਚੀਜ਼ ਦਾ ਕੀਤਾ ਜਾਂਦਾ ਕਿ ਕੋਈ
ਤੇ ਬਾਕੀ ਮੱਝ ਦਾ ਥਣ ਥਲੋੜ ਬੜਾ ਸੋਹਣਾ ਏ, ਮੁੱਲ ਇਹਦਾ ਇੱਕ ਵੀਹ ਆ ਤੇ ਇੱਕ ਪੰਜ ਦੀ ਦੇ ਦਾਂਗੇ।
ਆ ਆ ਇੱਕ ਪੰਜ ਦੀ, ਠੀਕ ਹੈ ਜੀ।
ਹਾਂ, ਘਰ ਆਊ ਕੋਈ ਭੈਣ ਭਰਾ, ਕੋਈ ਨਹੀਂ ਛੋੜ ਛੱਪਾ ਖੁੱਲਾ ਮਾਨਤਾਨ ਕਰਾਂਗੇ।
ਲਓ ਵੀ, ਠੀਕ ਹੈ
ਬਾਕੀ ਆ ਜਿਹੜਾ ਆਪਾਂ ਮੁੱਲ ਕਰਨਾ ਗੱਬਣ ਵਾਲਾ ਆ, ਸੂਈਆਂ ਦਾ ਮੁੱਲ ਇੱਕ ਪੰਜੀ ਤੋਂ ਘੱਟ ਮੈਂ ਨਹੀਂ ਵੇਚਣੀ, ਜੇ ਆਪਾਂ ਸਵਾਂਗ ਵੇਚਦੇ ਆ ਜਾਂ ਕਿਸੇ ਗੱਲ ਨੂੰ ਵੇਚ।
ਬਿਲ ਹੂੰ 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 ਆ ਫਿਰ ਵੱਧ ਜਾਂਦਾ ਪਸ਼ੂ।
ਹਾਂਜੀ ਹਾਂਜੀ, ਹਾਲ ਦੀ ਘੜੀ ਉਹਦਾ ਵੀ ਜਿਹੜਾ ਜੈਸਨ ਉਹੀ ਆ ਪਚਾਨਵੇਂ ਕਿਹਾ, ਇਹਦਾ ਇੱਕ ਪੰਜ ਹਾਂ ਨਾ ਜਿਹੜਾ ਮੁੱਲ ਆ।
ਹੂੰ
ਜਾਤ ਨਸਲ ਬੜੀ ਜ਼ਿਆਦੀ ਕੁਆਲਿਟੀ ਹੈ, ਵੇਖੋ ਇੰਨੇ ਦੀ ਮੈਂ ਕੋਈ ਵੀ ਨਹੀਂ ਇਸ ਟਾਈਮ ਤੇ ਜਾਤ ਨਸਲ ਵਾਲੀ ਦਿੰਦਾ ਜੀ।
ਲਓ ਜੀ, ਇੱਕ ਪੰਜ ਦੀ ਘੁੱਲਾਂ ਦਾ ਵੀ ਦੇ ਦਿਆਂਗੇ ਮੱਝ।
ਹਾਂਜੀ ਹਾਂਜੀ, ਜਗਰਾਈ ਮੰਡੀ 'ਚ ਵੀਰ ਜੀ ਇਹਦੇ ਨਾਲ ਦੀਆਂ ਇੱਕ ਤੀਹ ਦੀਆਂ, ਇੱਕ ਪੈਂਤੀ ਦੀਆਂ ਮਈਆਂ ਵਿਕਦੀਆਂ ਸੀ, ਆਪਾਂ ਵੀ ਗਏ ਹਾਂ ਉੱਥੇ।
ਆ ਕੋਈ ਅੰਤ ਹੀ ਨਹੀਂ ਹੈਗਾ ਜੀ, ਪਸ਼ੂ ਪਸ਼ੂ ਦਾ ਮੁੱਲ ਆ
ਹਾਂਜੀ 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 ਹਾਂਜੀ, ਬਾਕੀ ਜਿੱਦਾਂ ਦਾ ਪਸ਼ੂ ਹੋਵੇ।
ਬਿਲਕੁਲ। ਲਓ ਜੀ, ਮੱਝਾਂ ਚਾਹੇ ਝੋਟੀਆਂ ਗਿਣ ਲਏ ਕੋਈ ਵੀਰ, ਇੱਕੋ ਜਿਹੇ ਕੱਦ ਕਾਠ ਆ, ਸੋਹਣੀਆਂ ਨੇ, ਸਰੀਰਕ ਢਾਂਚੇ ਦੀਆਂ ਸੋਹਣੀਆਂ ਨੇ, ਬਾਡੀ ਬਣਤਰ ਦੀਆਂ ਸੋਹਣੀਆਂ ਨੇ। ਬਾਕੀ ਰੇਟ ਵੀ ਬਿਲਕੁਲ ਤੁਹਾਨੂੰ ਜਿਹੜਾ ਦੋਸਤੋ ਜਿਹੋ ਜਿਹਾ ਬਾਜ਼ਾਰ ਚੱਲਣ ਡਿਆ ਉਸ ਹਿਸਾਬ ਨਾਲ ਕੋਈ ਦਸ ਹਜ਼ਾਰ, ਕੋਈ ਪੰਜ ਹਜ਼ਾਰ, ਕਿਤੇ ਨਾ ਕਿਤੇ ਕੋਈ ਮੁੱਲ ਆ ਉਹ ਵਾਜਬ ਲੱਗੂਗਾ। ਬਾਕੀ ਇੱਕ ਲੱਖ ਪੰਜ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ
ਹੁਣ ਤਾਂ ਇਸ ਟਾਈਮ ਤੇ ਬਾਈ ਜੀ ਪੂਰੀ ਤਿੱਖ ਚੱਲਣ ਡਈ, ਤੁਹਾਨੂੰ ਪਤਾ ਤੁਸੀਂ ਵੀ ਆਮ ਵੀਡੀਓ ਬਣਾਉਂਦੇ ਜੇ, ਇਹੋ ਜੀ ਮੈਂ ਤਾਂ ਕੋਈ ਵੀ ਨਹੀਂ ਇੰਨਾ ਮੁੱਲ ਕਰਦਾ ਹੁਣ।
ਨਾ। ਬਿਲਕੁਲ ਜੀ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਮੈਂ ਕੁੱਲੇ ਪਹਿਲਾਂ ਕਹਿਤਾ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਆਹ ਤਾਂ ਹੋ ਗਈਆਂ ਆਪਣੇ ਕੋਲ ਦੋ ਗੱਭਣ, ਤੇ ਜਿਹੜੀਆਂ ਕੋਲੇ ਇੱਕ ਆਪਣੇ ਕੋਲ ਜਿਹੜੀ ਇਹ ਮੈਂ ਸੂਈ ਆ,
ਹਾਂਜੀ ਹਾਂਜੀ ਇਹ ਮੈਂ ਵੀਰ ਜੀ ਸੂਈ ਆ, ਕੋਈ ਵੀ ਸੂਆ ਤੀਜਾ ਗਿਣ ਲੇ, ਕੋਈ ਚੌਥਾ ਗਿਣ ਲੇ, ਕੋਈ ਪੰਜਵਾਂ ਗਿਣ ਲੇ।
ਅੱਛਾ,
ਠੀਕ ਹੈ ਜੀ, ਸੂਏ ਦੀ ਆਪਣੀ ਕੋਈ ਗਰੰਟੀ ਨਹੀਂ।
ਆ
ਕੋਈ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ, ਜਿੱਥੇ ਮਰਜ਼ੀ ਮੰਨ ਲੇ, ਆਪਣੀ ਸਮਝ ਕਰੇ।
ਹੂੰ ਟਾਈਮ ਕਿੰਨਾ ਕੁ ਹੋ ਗਿਆ?
ਆਪਣੇ ਤੋਂ ਅੱਜ ਆਈ ਆ, ਆਪਾਂ ਨੂੰ ਘਰ ਵਾਲਿਆਂ ਦੇ ਡੇਢ ਕੁ ਮਹੀਨਾ ਹੈ ਸੂਈ ਨੂੰ ਹੋ ਗਿਆ। ਕੋਈ ਆਪਣੀ ਸਮਝ ਨਾਲ ਦੋ ਮੰਨ ਲੇ, ਕੋਈ ਤਿੰਨ ਮਹੀਨੇ ਮੰਨ ਲੇ, ਕੋਈ ਪੰਜ ਮਹੀਨੇ ਮੰਨ ਲੇ, ਆਪਾਂ ਗਰੰਟੀ ਨਹੀਂ ਦੇਣੀ।
ਅੱਛਾ,
ਠੀਕ ਹੈ, ਪਹਾੜੇ ਤੇ ਮੱਝ ਮਿਲਦੀ ਜੇ, ਅੱਜ ਸੁਬਾਹ ਆਪਾਂ ਲਿਆ ਕੇ ਘਰੇ ਚੋਈ ਆ ਦੁੱਧ ਹੁਣ।
ਵੀ ਗਰੰਟੀ ਨਹੀਂ ਹੈਗੀ। ਹਾਂ, ਤੇ ਬਿਨ ਬੱਚੇ ਤੋਂ ਆ
ਹਾਂਜੀ ਹਾਂਜੀ, ਬਿਨਾਂ ਬੱਚੇ ਤੋਂ ਪਹਾੜੇ ਤੇ ਮਿਲਦੀ ਆ।
ਪਹਾੜੇ ਤੇ, ਵੈਸੇ ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ, ਕੋਈ ਟੀਕਾ ਟੂਕਾ ਨਹੀਂਗਾ।
ਦੁੱਧ ਅੱਠ ਨੌ ਕਿਲੋ ਹਾਜ਼ਰ ਆ ਦੋਵੇਂ ਟਾਈਮ, ਦੋਵੇਂ ਟਾਈਮ ਪਹਾੜੇ ਦੇ ਭਾਜੀ। ਕੋਈ ਚਾਰ ਟਾਈਮ ਆਵੇ, ਨਾ ਨਾ ਟੀਕੇ ਦਾ ਮਤਲਬ ਹੀ ਨਹੀਂ।
ਠੀਕ ਆ, ਅੱਠ ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ, ਅੱਠ ਨੌ ਕਿਲੋ ਤਾਂ ਹਾਜ਼ਰ ਦੀ ਘੜੀ ਆ।
ਠੀਕ ਹੈ ਜੀ।
ਹਾਂਜੀ, ਦੋ ਦਿਨ ਸਾਂਭੀ ਸੁੰਭੀ ਹੋ ਸਕਦਾ ਦਸ ਕਿਲੋ ਦੁੱਧ ਕਰ ਜੇ, ਨਾਰਮਲ ਘਰਾਂ ਚੋਂ ਆਈ ਆ।
ਲਓ ਵੀ ਦੋਸਤੋ, ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਸੂਆ ਕੋਈ ਆਪਦੀ ਸਮਝ ਤੁਸੀਂ ਵੇਖ ਲਿਆ ਜੇ, ਠੀਕ ਆ ਜੀ, ਕਿਉਂਕਿ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਜੇ ਤੀਜੇ ਕਹਿ ਦੀ ਅਗਲੇ ਨੇ ਕਹਿਣਾ ਚੌਥੇ ਆ, ਜੇ ਚੌਥੇ ਕਹੇ ਤਾਂ ਅਗਲੇ ਹੋ ਸਕਦਾ ਵੀ ਤੀਜਾ ਮੰਨ ਲੇ। ਆਹ ਫੇਸ ਕੁਆਲਿਟੀ ਜੇ, ਸਿੰਗਾ ਸੁੰਗਾ ਦੀ ਬਣਤਰ, ਪੂਰਾ ਡਿਜ਼ਾਈਨ ਵੇਖ ਲਓ, ਠੀਕ ਆ।
ਬਾਕੀ ਚੰਗੀ ਆ ਮੈਂ ਜਿੰਨੀ ਕੁ ਹੈਗੀ ਆ ਵੀਰ ਜੀ, ਨੀਲੀ ਰਾਵੀ ਚ ਪੱਖ ਦਿੰਦੀ ਆ, ਜਿੰਨੀ ਕੁ ਹੈਗੀ ਸਾਰੀ ਚੰਗੀ ਆ।
ਆ ਆ ਆ ਕੁੱਕ ਬਿੱਲੀ ਆ, ਮੱਥੇ ਬੱਲ ਆ, ਠੀਕ ਆ।
ਹਾਂਜੀ ਹਾਂਜੀ, ਭਾਅ ਲੋਡ ਦੇ ਹਿਸਾਬ ਨਾਲ ਬੜੀ ਫੱਬਦੀ ਆ।
ਤੇ ਅੱਠ ਕਿਲੋ ਦੁੱਧ, ਅੱਠ ਕਿਲੋ ਧਾਰਾਂ ਇਸ ਮੱਝ ਦੇ ਥੱਲੇ।
ਪੱਕਾ ਦੁੱਧ ਬਾਈ ਜੀ ਪੱਕਾ, ਆਪਾਂ ਉਹ ਕਹਿਣਾ ਜਿਹੜਾ ਮੌਕੇ ਤੇ ਹੈਗਾ, ਕੋਈ ਤਿੰਨ ਟਾਈਮ ਚੋਲੇ, ਕੋਈ ਚਾਰ ਚੋਲੇ।
ਤੇ ਸੂਈ ਨੂੰ ਕੁੱਲੇ ਵਿੱਚ ਤੁਸੀਂ ਦੱਸਦਾ ਵੀ ਢਾਈ ਵੀ ਹੋ ਸਕਦਾ, ਤਿੰਨ ਵੀ ਹੋ ਸਕਦੇ।
ਹਾਂ, ਦੋ ਵੀ ਹੋ ਸਕਦੇ, ਡੇਢ ਵੀ ਹੋ ਸਕਦਾ, ਆਪਾਂ ਗਾਰੰਟੀ ਨਹੀਂ ਦੇਣੀ ਇਸ ਚੀਜ਼ ਦੀ ਬਾਰੇ।
ਲਓ ਜੀ, ਕਿਉਂਕਿ ਦੋਸਤੋ ਬਿਨ ਬੱਚੇ ਤੋਂ ਆ ਪਸ਼ੂ, ਇਸ ਕਰਕੇ ਸਮਾਂ ਕੋਈ ਵੀਰ ਆਪ ਤੁਸੀਂ ਜੱਜਮੈਂਟ ਕਰ ਲਿਓ, ਦੁੱਧ ਦੇ ਅਕੋਰਡਿੰਗ ਤੁਸੀਂ ਵੇਖ ਲਿਓ, ਠੀਕ ਆ ਜੀ। ਅੱਠ ਕਿਲੋ ਵੀਰ ਦੱਸ ਰਿਹਾ, ਦੋਵੇਂ ਟਾਈਮ ਪਹਾੜੇ ਤੇ ਆ। ਤੇ ਬਹੁਤੇ ਵੀਰ ਆਪਾਂ ਚਾਰ ਤੇ ਕਹਿੰਦੇ ਨੇ, ਪਹਾੜੇ ਤੇ ਵੰਡੇ ਤੇ ਮਿਲਦੀ ਆ। ਤੇ ਆਹ ਮੱਝ ਤੁਸੀਂ ਵੇਖ ਸਕਦੇ ਜੀ, ਪੂਰਾ ਬਾਡੀ ਸਟਰਕਚਰ।
ਬਾਕੀ ਠੰਡੀ ਧੀਰੀ ਸੰਧੂ ਸਾਹਿਬ ਇਹ ਵੀ ਬਹੁਤ ਜ਼ਿਆਦੀ ਜੇ, ਐਦਾਂ ਹੀ ਮਿਲ ਪੈਂਦੀ ਆ, ਇੱਕ ਅੱਧਾ ਦਿਨ ਹੀ ਇਹਨੇ ਖਲੋ ਕੇ ਮਿਲਣਾ।
ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਹਾੜੇ ਦੇ ਪਹਾੜੇ ਦੇ ਸੰਧੂ ਸਾਹਿਬ।
ਆਪਣੇ ਕੋਲ ਵੈਸੇ ਪਹਾੜੇ ਤੇ ਮਿਲਦੀ ਹੈ। ਲਓ ਜੀ, ਬਾਕੀ ਚੋਣ ਜਾਣ ਅਗਲੇ ਪਿਛਲਾ ਤਾਂ ਬਰਾਬਰ
ਮੈਂ ਨਾ ਇੱਕ ਨੰਬਰ ਹੈ ਚੋਣ ਨਾ ਆਪਣੀ ਮੱਝ ਮਾੜੋ ਨਿਕਲੂਗੀ, ਕੋਈ ਡੋਕਾ ਲਾਵੇ, ਕੋਈ ਪਸਮਾ ਦੂਜਾ ਗਲਤ ਹੋਵੇ, ਇਹਦੇ ਆਪਾਂ ਦੇਣਦਾਰ ਆ।
ਆ, ਟੁੱਟਮਾ ਪਸਮਾ ਹੋਇਆ ਤਾਂ ਕੁਝ ਵੀ।
ਇੱਕੋ ਪਸਮਾ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ, ਜਿਹੜੀ ਗੱਲ ਦੱਸਣੀ ਉਹ ਆਪਣੀ ਵੀਡੀਓ ਦੇ ਵਿੱਚ ਪੂਰੀ ਨਿਕਲੂਗੀ।
ਅੱਛਾ ਅੱਛਾ, ਲਓ ਜੀ, ਇੱਕੋ ਵਾਰੀ ਪਸਮਾ ਆਉਂਦਾ ਦੋਸਤੋ, ਇੱਕੋ ਵਾਰੀ ਖਾਲੀ ਹੁੰਦੇ ਥਣ, ਠੀਕ ਆ। ਤੇ ਕੋਈ ਟੁੱਟਮਾ ਪਸਮਾ ਨਹੀਂਗਾ, ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚੋਣ ਵਿੱਚ ਬਰਾਬਰ ਆ। ਵੇਨ ਮੂਨ ਤੁਸੀਂ ਵੇਖ ਸਕਦੇ ਮੋਟੀਆਂ ਬਿਲਕੁਲ, ਠੀਕ ਆ। ਅੱਠ ਕਿਲੋ ਹੁਣ ਇਸ ਟਾਈਮ ਜਿਹੜਾ ਦੇ ਥੱਲੇ ਦੋ ਦੋ ਅੱਠ ਕਿਲੋ ਆ ਤੇ ਬਿਨ ਬੱਚੇ ਤੋਂ। ਬਾਕੀ ਰੇਟ ਵੀ ਪੁੱਛ ਲਾਂਗੇ ਵੀਰ ਤੋਂ। ਚੋਣ ਚਾਣ ਇੱਕ ਨੰਬਰ ਆ, ਕਿਸੇ ਚੀਜ਼ 'ਚ ਕੋਈ ਡਿਫੈਕਟ ਹੋਵੇ ਤੇ ਪਹਿਲਾਂ ਹੀ ਦੱਸ ਦਿੰਦਾ ਘੁੱਲਾ, ਠੀਕ ਹੈ ਜੀ, ਕਿਉਂਕਿ ਇਹਨੇ ਚਵਾਈ ਕੀਤੀ ਹੈ ਖੁਦ ਆਪ। ਆਹ ਦੇਖੋ,
ਬਾਕੀ ਚੱਡਾ ਚੁੱਡਾ ਬੜਾ ਸਾਫ਼ ਹੈ ਮੱਝ ਦਾ, ਜਿੰਨੀ ਕੁ ਹੈਗੀ ਸਾਰੀ ਚੰਗੀ ਆ। ਚਲੋ ਜੇ ਕੋਈ ਸਾਂਭ ਲੂ ਨਾ ਭਰਾ ਤੇ ਦੁੱਧ ਹੋ ਸਕਦਾ ਨੌ ਦਸ ਕਿਲੋ ਦੇਈ ਜਾਵੇ ਆਰਾਮ ਨਾਲ, ਗਰਮੀਆਂ ਆ ਗਈਆਂ ਘੜੀ, ਇਸ ਭਾਅ ਨਾਲ ਮੱਝ ਨਹੀਂ ਮਿਲਣੀ ਜਿਹੜਾ ਆਪਾਂ ਭਾਅ ਕਰ ਦੇਣਾ।
ਹਾਂ ਆ ਬਿਲਕੁਲ। ਆ ਕੀ ਕਰ ਦੇਣਾ ਮੁੱਲ ਫਿਰ ਘੁੱਲੇ?
ਮੁੱਲ ਵੀ ਜੀ ਜੇ ਤੇ ਬੱਚਿਆਂ ਦਾ ਫਿਰ ਤੇ ਆਪਾਂ ਨੂੰ ਪਤਾ ਸੱਤਰ ਪਝੱਤਰ ਹਜ਼ਾਰ ਦਾ ਬਾਜ਼ਾਰ ਵਿਕਣਾ ਚੱਲਦੀ ਸੀ।
ਹਾਂ ਹਾਂ ਬਿਲਕੁਲ,
ਹੁਣ ਹਾਂ ਨਾ ਜਿਹੜੀ ਆ ਪਚਵੰਜਾ ਚ ਮਾਨਦਾਨ ਕਰ ਦਾਂਗੇ ਭੈਣ ਭਰਾ ਆ ਕੱਢ ਦਈਏ ਜਿੱਚੋ ਛੋਟ ਛੱਪਾ ਕਰਨਾ ਬਵੰਜਾ ਹਜ਼ਾਰ ਦੀ।
ਪਚਵੰਜਾ ਚੋਂ ਕਸਰਾ ਕੁਸਰਾ ਕੱਢ ਦੇ ਘੁੱਲਿਆ, ਕੱਢ ਦੇ ਗਏ ਬਵੰਜਾ ਦੀ।
ਹਾਂ, ਪੂਰੀ ਇੱਕ ਨੰਬਰ ਮੈਂ ਚਵਾਈ ਆ, ਕੋਈ ਗਲਤ ਮਲਤ ਨਹੀਂ ਚਵਾਈ।
ਲੈ
ਬਾਕੀ ਕੋਈ ਭਰਾ ਆਵੇ ਕੋਈ ਨਹੀਂ, ਖੁੱਲਾ ਮਾਨਤਾਨ ਕਰਾਂਗੇ।
ਲੈ ਵੀ ਬਵੰਜਾ ਹਜ਼ਾਰ ਦੇ ਵਿੱਚੋਂ ਵੀ
ਹਾਂਜੀ ਹਾਂਜੀ, ਕੋਈ ਫੋਨ ਲਾ ਲੇ ਆਪਾਂ ਨੂੰ ਬਾਬਾ ਜੀ, ਆਪਾਂ ਨਾ ਨਹੀਂ ਕਿਸੇ ਬੰਨੇ ਵੀ ਕਰਨੀ, ਛੋਟ ਛੱਪਾ ਜਿੰਨੇ ਜੋਗਾ ਹੋਏ ਕਰਾਂਗੇ ਆਪਾਂ।
ਨਾ। ਲਓ ਵੀ ਕਰੋ ਗੱਲ, ਬਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ, ਕੋਈ ਫੋਨ ਕਰੇ, ਠੀਕ ਆ ਜੀ।
ਬਾਕੀ ਚੰਗੀ ਆ ਜਿੰਨੀ ਕੁ ਹੈਗੀ।
ਅੱਠ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤਸੱਲੀ ਕਰ ਲੇ। ਬਾਕੀ ਦੋ ਪਾਸੇ, ਚੌਂ ਪਾਸੇ, ਪਿੱਛੋਂ ਅੱਗੋਂ ਹਰ ਪਾਸੇ ਆਪਾਂ ਤੁਹਾਨੂੰ ਤਸੱਲੀ ਕਰਵਾ ਰਹੇ ਆ। ਥਣਾਂ ਦੀ ਆਪਦੀ ਮੇਰਾ ਵੀਰ ਪੂਰੀ ਤਸੱਲੀ ਨਾਲ ਵੇਖ ਲਿਓ, ਠੀਕ ਆ ਜੀ। ਇੱਕੋ ਜਿਹਾ ਥਣ ਆ, ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂਗਾ, ਕੋਈ ਵਾਲ ਵਿੰਗ ਨਹੀਂਗਾ।
ਆ ਲਓ, ਠੀਕ ਆ। ਆ ਮੂੰਹ ਮੱਥੇ ਦੇ ਇੱਕ ਵਾਰੀ ਫੇਰ ਵੇਖ ਲਓ। ਬਾਕੀ ਡਿਜ਼ਾਈਨ ਮੈਂ ਪਹਿਲਾਂ ਗੱਲ ਕਰਦਾ ਵੀ ਡਿਜ਼ਾਈਨ ਡਿਜ਼ੂਨ ਆ ਪੂਰਾ ਚੰਗਾ ਹੀ ਹੈ।
ਜਿੰਨੀ ਵੀ ਜੋਗੀ ਹੈਗੀ ਭਾਅ ਦੇ ਹਿਸਾਬ ਨਾਲ ਵੀਰ ਜੀ ਚੰਗੀ ਆ। ਗੜੀ ਗਰਮੀਆਂ ਆਈਆਂ, ਇਹਨਾਂ ਦੀ ਮੈਂ ਮਿਲਦੀ ਨਹੀਂ ਆਪਾਂ ਨੂੰ ਵੀ।
ਚੰਗੇ ਹਾਂ, ਚਲੋ ਆਸੇ ਉਸੇ ਲੱਗ ਗਈ ਫਿਰ ਪੈਸਿਆਂ ਦੀ ਆ।
ਮੈਂ ਨਾ ਬਹੁਤ ਚੰਗੀ ਆ ਬਾਈ ਜੀ ਮੱਝ। ਹਾਂਜੀ ਹਾਂਜੀ।
ਆ ਲੈ ਵੀ ਘੁੱਲੇ ਅੱਗੇ ਕਰ ਦਈਏ ਪੇਸ਼। ਆ ਵਹਿੜ ਆ ਗਈ
ਆਪਣੇ ਤੋਂ ਆ ਗਈ ਵੀਰ ਜੀ ਪਹਿਲਾ ਸੂਆ ਵੱਛੀ, ਮੂੰਹ ਚੌਕੀ ਆ।
ਆ, ਮੂੰਹ ਚਾਰ ਦੰਦ,
ਤੇ ਸੂਈ ਨੂੰ ਇਹਨੂੰ ਕੋਈ ਭਰਾ ਮੰਨ ਲੈ ਤਿੰਨ ਮਹੀਨੇ, ਕੋਈ ਚਾਰ ਮਹੀਨੇ। ਉਹ ਵੱਛੀ ਇਹਦੀ ਯਾਦ ਨਸਲ ਵਾਲੀ ਆ, ਵਿਖਾ ਦਿਓ ਵੱਛੀ ਵੀ ਭਰਾਵਾਂ ਨੂੰ।
ਵੱਛੀ ਵੀ ਇਹਦੀ ਜਿੱਡੀ ਹੋ ਗਈ ਘੁੱਲਿਆ।
ਹਾਂਜੀ ਹਾਂਜੀ, ਵੱਛੀ ਕਾਫੀ ਤਗੜੀ। ਵੱਛੀ ਨੂੰ ਆਪਾਂ ਦੁੱਧ ਹੁਣ ਵੀ ਦੋ ਕਿਲੋ ਇੱਕ ਟਾਈਮ ਦਾ ਪਿਆਉਨੇ ਆ।
ਅੱਛਾ
ਹਾਂਜੀ ਹਾਂਜੀ, ਜੇ ਕੋਈ ਭਰਾ ਵੱਛੀ ਲੈ ਜਾਊਗਾ ਨਾਲ ਠੀਕ ਹੈ, ਜੇ ਨਾ ਖੜੂ ਆਪਾਂ ਵੱਛੀ ਮੁੱਲ ਪਾ ਕੇ ਰੱਖ ਲਾਂਗੇ।
ਲੈ ਵੀ। ਅੱਛਾ ਅੱਛਾ, ਦੋ ਦੁੱਧ ਹੁਣ ਕਿੰਨੇ ਤੇ ਚੱਲਣ ਡਈ ਆ?
ਹਾਂ, ਆਪਾਂ ਤਿੰਨ ਚਾਰ ਕਿਲੋ ਵੱਛੀ ਨੂੰ ਦੁੱਧ ਪਿਆਉਨੇ ਆ। ਨੌ ਕਿਲੋ ਬਾਈ ਜੀ ਪੱਕਾ ਦੁੱਧ ਆ।
ਨੌ ਕਿਲੋ ਦੁੱਧ ਵਾਧੂ ਆ ਯਾਰ ਥੱਲੇ।
ਹਾਂਜੀ ਹਾਂਜੀ ਹਾਂਜੀ, ਦੁੱਧ ਬਹੁਤ ਆ ਕੱਦ ਮੌਜੂਦ ਦੇ ਹਿਸਾਬ ਨਾਲ। ਬਾਕੀ ਦੋਗਲੀ ਆ, ਦੁੱਧ ਛੇ ਫੈਂਟ ਦਾ ਇਹਦਾ। ਹਾਂਜੀ ਹਾਂਜੀ।
ਮੈਂ ਚਲੋ ਮਿਲਦੀ ਆ ਪਹਾੜੇ ਤੇ ਨਹੀਂ, ਬੱਚਾ ਤਾਂ ਲਾਉਂਦੇ ਨਹੀਂ ਹੋਣੇ।
ਨਾ ਨਾ, ਬੱਚਾ ਛੱਡੀ ਦਾ ਤੇ ਉਸ ਵੇਲੇ ਪਸੰਦ ਪੈਂਦੀ ਚੋਲੀ ਦੀ ਜੇ।
ਬੱਚਾ ਦਿਖਾ ਦਈਏ ਘੁੱਲਿਆ ਮੈਂ ਅੱਗੇ ਦੋਸਤੋ ਆਹ ਦਿਖਾਉਣੇ ਆ।
ਵੱਛੀ ਬਾਕੀ ਵਿਖਾਉਣੇ ਭਰਾਵਾਂ ਨੂੰ, ਵੱਛੀ ਬਹੁਤ ਜ਼ਿਆਦਾ ਚੰਗੀ ਜੀ।
ਵੱਛੀ ਵੇਖੋ ਪੂਰੀ ਟੌਪ ਕਲਾਸ ਦੀ ਮਗਰ ਵੱਛੀ ਆ।
ਬਾਕੀ ਯਾਦ ਨਸਲ ਆ ਵੱਛੀ। ਬਾਕੀ ਥਣ ਚੱਡੀ ਹੁਣ ਤੋਂ ਹੀ ਵੱਛੀ ਦੀ ਤੁਹਾਨੂੰ ਵਿਖਾਉਣੇ ਆ, ਵੇਖਿਓ ਕੀ ਸ਼ੈ ਲੱਗੀ।
ਹਾਂ ਵਿਖਾਓ, ਵਾਹ ਲਓ ਜੀ ਬੱਚਾ ਵੇਖੋ ਦੋਸਤੋ, ਠੀਕ ਆ ਜੀ।
ਆਹ ਵੇਖੋ,
ਸੋ ਬਾਕੀ ਗਾਂ ਨਾਲੋਂ ਪਹਿਲਾਂ ਜਿਹੜਾ ਦੋਸਤੋ ਬੱਚੇ ਕਰਕੇ ਕੋਈ ਵੀਰ ਬੈਠ ਖਰੀਦੂਗਾ, ਬੱਚਾ ਵੇਖੋ।
ਵੱਛੀ ਬਹੁਤ ਸੋਹਣੀ ਵੱਛੀ ਆ। ਜੇ ਕੋਈ ਭਰਾ ਮੇਰਾ ਆਖੂ ਨਾ, ਆਪਾਂ ਇਹਦਾ ਮੁੱਲ ਪਾ ਕੇ ਵੱਖਰਾ ਰੱਖ ਲਾਂਗੇ।
ਹਾਂ
ਆਪਾਂ ਨੂੰ ਦੁੱਧ ਹੁਣ ਵੀ ਪਿਆਉਣੇ ਆ ਵੱਛੀਆਂ।
ਬਈ ਜਿੰਨੇ ਰੁਪਈਏ ਤੂੰ ਕਰੇਗਾ ਉਹ ਉਹ ਤਾਂ ਕੱਟ ਕੇ ਤਾਂ ਮੁੱਲ ਰੱਖ ਲੇਗਾ,
ਹਾਂ, ਇਹਦਾ ਕੱਟ ਕੇ ਆਪਾਂ ਜੋ ਵੀ ਕਿਹੜਾ ਭਰਾ ਆਪਾਂ ਨੂੰ ਫੋਨ ਕਰੂਗਾ ਉਹਦੇ ਨਾਲ ਕਰ ਲਾਂਗੇ।
ਉਹਨਾਂ ਮਾਈਨਸ ਹੋ ਜਾਊਗਾ।
ਹਾਂਜੀ ਹਾਂਜੀ, ਬਾਕੀ ਆਪਣੇ ਤੋਂ ਬੱਚੇ ਤੇ ਮਿਲਦੀ ਆ, ਬਿਨਾਂ ਬੱਚੇ ਤੋਂ ਨਹੀਂ ਆਪਾਂ ਚੋਈ ਅਜੇ ਤੱਕ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਆਹ ਵੱਛੀ ਵੇਖ ਲਓ ਇੱਕ ਵਾਰੀ ਚੰਗੀ ਤਰ੍ਹਾਂ, ਕੋਈ ਤਿੰਨਾਂ ਦੀ, ਕੋਈ ਚੌਂ ਦੀ, ਕੋਈ ਸਾਢੇ ਤਿੰਨ ਦੀ, ਆਪਦੇ ਹਿਸਾਬ ਨਾਲ ਮੰਨ ਲਿਓ। ਨੌ ਕਿਲੋ ਦੁੱਧ ਜਿਹੜਾ ਤੁਸੀਂ ਚੋਕੇ ਲੈ ਕੇ ਜਾਣਾ ਉਹ ਨੌ ਕਿਲੋ ਦੁੱਧ ਆ, ਸਾਢੇ ਚਾਰ ਉਸ ਵੇਲੇ, ਸਾਢੇ ਚਾਰ ਉਸ ਵੇਲੇ, ਠੀਕ ਆ। ਬਾਕੀ ਥਣ ਥੁਣ ਪੂਰਾ ਲੰਬਾ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ।
ਬਹੁਤ ਸੋਹਣਾ ਵੀਰ ਜੀ ਥਾਣ ਅਜੇ ਹੋਰ ਲੰਮਾ ਕੱਢ ਜਾਂਦੀ ਹੈ, ਡੱਡਾ ਲੰਮਾ ਥਾਣ ਹੋ ਜਾਂਦਾ ਆ।
ਘੁੱਲੇ ਬਾਹਰ ਕੱਢ ਲਾ ਵੀਰ, ਵੱਛੀ ਬਾਹਰ ਕੱਢ ਕੇ ਦਿਖਾਈਏ ਭਰਾ।
ਚਵਾਈ ਇੱਕ ਨੰਬਰ ਆ ਵੀਰ ਜੀ।
ਆ ਜਾਓ ਵੀ, ਆਹ ਦੇਖੋ ਜੀ, ਠੀਕ ਆ। ਆਪਣੇ ਕੋਲ ਘੁੱਲੇ ਆਈ ਇਸ ਵਾਰ ਨੂੰ ਆਈ ਨੂੰ ਕਿੰਨਾ ਕੁ ਟਾਈਮ ਹੋ ਗਿਆ, ਕਿੰਨੇ ਕੁ ਦਿਨ?
ਅੱਜ ਵੀਰ ਜੀ ਕੋਈ ਤਿੰਨ ਚਾਰ ਦਿਨ ਹੋ ਗਏ ਆ।
ਬਸ। ਅੱਛਾ, ਨੌ ਕਿਲੋ ਜਿਹੜਾ ਪੂਰਾ ਸ਼ੋਰ ਦੁੱਧ ਵੇਖਿਆ ਜੀ।
ਹਾਂਜੀ ਹਾਂਜੀ,
ਹਾਂ
ਆਜੋ ਅੰਦਰੇ ਦਿਖਾ ਦਿੰਦੇ। ਉਹ ਡੰਗਰ ਨਾ ਡਰਦੇ ਡੁਰਦੇ ਆ, ਨਵੇਂ ਥਾਂ ਆਏ ਆ ਤੇ ਉਹ ਕਈ ਯਾਰ।
ਕੋਈ ਗੱਲ ਨਹੀਂ, ਆ ਖੋਲੇ ਖਾਲੇ ਘੱਟ ਹੁੰਦੇ ਨਾ।
ਹਾਂਜੀ ਹਾਂਜੀ, ਬਾਕੀ ਵੱਛੀ ਵੇਖੋ ਲੰਮੀ ਲੰਮੀ ਕਿੱਡੀ ਆ, ਬੇਲ ਬੂਲ ਵੇਖੋ, ਕਾਲੀ ਸ਼ਾਹ ਵੱਛੀ ਆ, ਸ਼ਾਹੀਵਾਲ ਦਾ ਪੱਖ ਦਿੰਦੀ
ਲਓ ਦੋਸਤੋ ਇੱਕ ਮਿੰਟ, ਦੋ ਮਿੰਟ ਰੋਕ ਲਾ ਘੁੱਲੇ, ਇੱਥੇ ਆਪਾਂ ਥਣ ਵਿਖਾ ਦਈਏ। ਹਾਂ ਲਓ ਥਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਨੌ ਕਿਲੋ ਦੁੱਧ ਮਗਰ ਵੱਛੀ ਆ, ਸੂਆ ਕੋਈ ਤਿੰਨਾਂ ਦਾ ਕੋਈ ਸਾਢੇ ਤਿੰਨਾਂ ਦਾ। ਬੱਚਾ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਤਾ, ਮਗਰ ਵੀ ਵੱਛੀ ਆ। ਮੈਨੂੰ ਲੱਗਦਾ ਵੀ ਘੁੱਲੇ ਕੋਈ ਛੇ ਮਹੀਨਿਆਂ ਤੱਕ ਕੋਈ ਚੰਗੀ ਸੰਭਾਲ ਕਰ ਲੇਗਾ, ਵੱਛੀ ਵੀ ਤਿਆਰ ਆ।
ਬਾਈ ਜੀ। ਸਾਰੀ ਚੰਗੀ ਆ, ਜਿਹੜੇ ਹਿਸਾਬ ਨਾਲ ਆਪਾਂ ਵੱਛੀ ਦਾ ਮੁੱਲ ਕਰ ਦੇਣਾ ਨਾ ਭੈਣ ਭਰਾਵਾਂ ਦੇ ਗਾੜੀ, ਇਹਨੇ ਦੀ ਗਾਂ ਨਹੀਂ ਮਿਲਦੀ।
ਹਾਂ ਹਾਂ ਲੈ ਵੀ
ਕਿਉਂਕਿ ਜੇ ਹੁਣ ਸੱਜੇ ਦਾ ਪੱਖ ਗਣੀਏ ਤੇ ਏਡੀ ਵੱਛੀ ਪੰਜਾਹ ਹਜ਼ਾਰ ਦੀ, ਸੱਠ ਹਜ਼ਾਰ ਦੀ ਆਮ ਹੀ ਵਿਕਣ ਡਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਮੁੱਲ ਜੋ ਮਰਜ਼ੀ ਕਰੀ ਜੀਏ, ਤੇਈ ਹਜ਼ਾਰ ਚੋਂ ਛੋਟ ਛੱਪਾ ਕਰ ਦੇਣਾ ਭਰਾਵਾਂ ਦਾ।
ਲੈ ਵੀ ਨਾਲ ਛੋਟੀ ਵੀ, ਬੱਚਾ ਵੀ ਨਾਲ।
ਹਾਂ, ਦੋਵੇਂ ਜੋੜੀ ਜੋੜੀ, ਜੇ ਕੋਈ ਬਾਅਦ ਚ ਗੱਲ ਕਰੂਗਾ ਨਾ ਉਹਦਾ ਵੱਖਰਾ ਮੁੱਲ ਪਾਵਾਂਗੇ, ਇਹ ਹੁੰਦਾ ਉਦਾਂ ਨਹੀਂ ਰੱਖਣੀ ਆਪਾਂ, ਵੱਖਰਾ ਮੁੱਲ ਪਾ ਕੇ ਬਾਕੀ ਕੋਈ ਫੋਨ ਲਾਵੇ ਆਪਾਂ ਨੂੰ, ਬਾਬਾ ਜੀ ਜਿੱਥੇ ਸੌਦਾ ਹੋਊਗਾ ਭੈਣ ਭਰਾਵਾਂ ਨਾਲ ਕਰਾਂਗੇ, ਖੁੱਲੇ ਮਾਨਤਾਨ ਕਰਾਂਗੇ ਇਹਦੇ ਵਿੱਚੋਂ।
ਹੂੰ ਹੂੰ ਲੈ ਵੀ ਖੁੱਲੇ ਮਾੜਾ ਜਿਹਾ ਇਹਨੂੰ ਤੋਰ ਲਾ ਫਿਰ, ਅੰਦਰ ਬਰਾਂਡੇ 'ਚ ਤੋਰ ਦੇ।
ਠੀਕ ਆ। ਥੋੜਾ ਕਿਹੜਾ ਪਸ਼ੂ ਘੱਟ ਖੋਲੇ ਖਾਲੇ ਹੁੰਦੇ ਆ ਦੋਸਤੋ, ਤਾਂ ਕਰਕੇ ਥੋੜਾ ਕਾਹਲੇ ਤੁਰਦੀ ਆ। ਬਾਕੀ ਨੌ ਕਿਲੋ ਦੁੱਧ ਆ, ਮਗਰ ਵੱਛੀ ਆ ਤੇ ਤੇਈ ਹਜ਼ਾਰ ਮੁੱਲ ਵੀਰ ਨੇ ਕਰਤਾ ਵੀ ਲੈਣ ਦੇਣ ਜਿਹੜਾ ਤੇਈ ਹਜ਼ਾਰ ਆ, ਨੌ ਕਿਲੋ ਦੁੱਧ। ਬੱਚਾ ਕਿਸੇ ਵੀਰ ਨੇ ਛੱਡ ਕੇ ਜਾਣਾ ਤੇ ਉਹਦੇ ਪੈਸੇ ਮਾਈਨਸ ਹੋ ਜਾਣਗੇ, ਘਟ ਜਾਣਗੇ।
ਬਾਕੀ ਵੱਛੀ ਪਹਿਲਣ ਵੱਛੀ ਆ, ਕੋਈ ਨਵੇਂ ਹੀ ਆ, ਚਾਰ ਸੌ ਪੀਣ ਵਾਲੀ ਆ, ਬਾਕੀ ਗੱਭਣ ਹੋਈ ਆ, ਆਪਾਂ ਉਹਦੀ ਗਾਰੰਟੀ ਨਹੀਂ ਦੇਣੀ, ਠੀਕ ਹੈ ਨਾ।
ਆ ਬਿਲਕੁਲ ਜੀ ਬਿਲਕੁਲ।
ਆਪਾਂ ਨੂੰ ਉਹਨਾਂ ਨੇ ਜਦੋਂ ਗੱਡੀ ਦੇ ਵੀ ਲੱਦ ਕੇ ਭੇਜੀ ਨਾ, ਕਿਹਾ ਵੀ ਵੀਰ ਜੀ ਵੱਛੀ ਆਪਾਂ ਲਵਾਈ ਆ, ਇੱਕ ਟੀਕਾ ਰਖਾਇਆ ਇਹਨੂੰ।
ਹਾਂ ਚਲੋ ਉਹ ਤਾਂ ਲੋੜ ਹੀ ਨਹੀਂ ਗੀ ਅੱਗੇ, ਚਲੋ ਲਵਾਈ ਆ ਤੁਸੀਂ ਦੱਸਤਾ, ਅੱਗੇ ਕਿਸਮਤ ਆ ਕਿਸੇ ਦੀ।
ਹਾਂਜੀ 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 ਹਾਂਜੀ।
ਤੇ ਘੁੱਲੇ ਬਾਕੀ ਚੋਣ ਚਾਣ ਦਾ ਪੂਰੀ ਸੰਤੁਸ਼ਟੀ।
ਮੈਂ ਨਾ ਵੀਰ ਜੀ ਇੱਕ ਨੰਬਰ ਇੱਕ ਪਸਮਾ ਆ, ਕੋਈ ਡੋਕਾ ਨਹੀਂ, ਕੋਈ ਵਾਧ ਘਾਟ ਨਹੀਂ ਇਹਦੀ, ਆਪਾਂ ਦੇਣਦਾਰ ਆ।
ਹਾਂ ਠੀਕ ਹੈ ਭਰਾ।
ਬਾਕੀ ਆਪਾਂ ਗਾਰੰਟੀ ਫੇਰ ਕਿਸੇ ਭਰਾ ਨੂੰ ਨਹੀਂ ਦੇਣੀ, ਦੋਵੇਂ ਮੱਝਾਂ ਆ, ਗਾਂ ਆ, ਚੋ ਕੇ ਖਾਣ, ਗੱਭਣਿਆਂ ਨੂੰ ਟਿੱਪ ਕੇ ਖਾਣ, ਮੈਂ ਗਾਰੰਟੀ ਨਹੀਂ ਵੀਰ ਜੀ ਕਿਸੇ ਰੁਪਈਏ ਦੀ ਵੀ ਨਹੀਂ ਦੇਣੀ, ਠੀਕ ਹੈ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਇੱਥੇ ਆਵੇ ਭਰਾ ਮੇਰਾ ਕੋਈ, ਜਿੰਨੇ ਦਿਨ ਮਰਜ਼ੀ ਰਵੇ, ਦੋ ਦਿਨ ਰਵੇ, ਤਿੰਨ ਦਿਨ ਰਵੇ, ਚੋਵੇ।
ਬਿਲਕੁਲ। ਲਓ ਵੀ ਦੋਸਤੋ, ਇਹ ਤੁਸੀਂ ਆਪਦੀ ਸਮਝ ਵੇਖਣੀ ਆ, ਆਪਦਾ ਇੱਕ ਟਾਈਮ ਰਹਿ ਲਓ ਇੱਥੋਂ, ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰ ਲਿਓ। ਜਿਹੜਾ ਪਸ਼ੂ ਸੋਇਆ ਸਵਾਇਆ ਆਹ ਵੱਛੀ ਆ ਮਗਰ, ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ, ਪਲੀ ਪਲੋਸੀ ਮਗਰ ਵੱਛੀ ਆ। ਇਹ ਵੀ ਕੋਈ ਵੀਰ ਨਾਲ ਲੈ ਜਾਓਗੇ ਤੇਈ ਹਜ਼ਾਰ ਦੇ ਵਿੱਚ ਨੌ ਕਿਲੋ ਦੁੱਧ। ਤੇ ਘੁੱਲੇ ਇਹ ਵੀਰ ਅੱਜ ਪਸ਼ੂ ਆਪਣੇ ਕੋਲ, ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ।
ਹਾਂਜੀ ਹਾਂਜੀ। ਨੰਬਰ ਵੀਰ ਜੀ ਆਪਣਾ ਹੈਗਾ ਅਠਾਸੀ ਸੱਤ ਇੱਕੀ ਤੇ ਬਿਆਸੀ ਜ਼ੀਰੋ ਚੌਦਾਂ, ਪਿੰਡ ਆਪਣਾ ਹੈਗਾ ਐਮਾ ਖੁਰਦ।
ਹਾਂ ਹਾਂ ਐਮਾ ਖੁਰਦ, ਠੀਕ ਹੈ,
ਹਾਂਜੀ ਹਾਂਜੀ, ਨੇੜੇ ਬੀੜ ਬਾਬੜਾ ਸਾਹਿਬ ਲੱਗਦਾ, ਝਬਾਲ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਆ। ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਇਹ ਸਨ ਮੇਰੇ ਨਾਲ ਘੁੱਲਾ ਵੀਰ, ਤੇ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਅੱਜ ਤੁਹਾਨੂੰ ਚਾਰ ਦਿਖਾਤੇ ਆ ਤੇ ਚੌਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ ਪੂਰੀ ਵਿਸਤਾਰ ਦੇ ਨਾਲ। ਆਓ ਆਪਣੀ ਨਰਕ ਪਰਖ ਕਰੋ, ਜਿੱਦਾਂ ਵੀ ਵੀਰ ਕਹਿੰਦਾ ਆਪਦੀ ਤਸੱਲੀ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।